ਪੰਜਾਬ ਵਿੱਚ ਉਚੇਰੀ ਸਿੱਖਿਆ ਦਿਨੋਂ ਦਿਨ ਬੇਹਾਲ ਹੋ ਰਹੀ ਹੈ, ਕਿਸੇ ਨੂੰ ਕੋਈ ਫਿਕਰ ਨਜ਼ਰ ਨਹੀਂ ਆ ਰਿਹਾ। ਇਹ ਕਿਸ ਤਰ੍ਹਾਂ ਚੱਲੇਗਾ ਜਦੋਂ ਸਰਕਾਰਾਂ ਦੀ ਨਜ਼ਰ ਹੇਠ ਤੇ ਅੱਖਾਂ ਦੇ ਸਾਹਮਣੇ ਜੇ ਇਹ ਗੱਲਾਂ ਹੋ ਰਹੀਆਂ? ਪੰਜਾਬ 'ਚ ਤਿੰਨ ਸਰਕਾਰੀ ਯੂਨੀਵਰਸਿਟੀਆਂ ਹੁੰਦੀਆਂ ਸੀ। Panjab University ਚੰਡੀਗੜ੍ਹ ਦਾ ਇੱਕ ਸ਼ਾਨਾ ਮੱਤਾ ਇਤਿਹਾਸ ਹੈ, ਸਾਡੀ ਆਜ਼ਾਦੀ ਤੋਂ ਪਹਿਲਾਂ ਦੀ ਇਹ ਯੂਨੀਵਰਸਿਟੀ ਹੈ। ਜਿਸ ਹਿਸਾਬ ਦੇ ਨਾਲ ਇਸ ਨੂੰ ਆਪਣੇ ਹੱਥਾਂ 'ਚ ਕੇਂਦਰ ਸਰਕਾਰ ਲੈਣ ਦੀ ਕੋਸ਼ਿਸ਼ ਕਰ ਰਹੀ, ਉਹਦੇ ਨਾਲ ਡੈਮੋਕ੍ਰੈਟਿਕ ਸੈਟਅਪ ਹੀ ਖਤਮ ਹੋ ਰਿਹਾ। ਸਾਰੇ ਪੰਜਾਬ ਦੇ ਵਿੱਚੋਂ ਸੈਨੇਟਰ ਚੁਣ ਕੇ ਆਉਂਦੇ ਸੀਗੇ ਤੇ ਸਿੰਡੀਕੇਟ ਬਣਦੀ ਜਿਹੜੀ ਇਸ ਯੂਨੀਵਰਸਿਟੀ ਨੂੰ ਐਡਮਿਨਿਸਟਰ ਕਰਦੀ ਸੀ। ਅੱਤਵਾਦ ਵੇਲੇ ਬਾਕੀ ਯੂਨੀਵਰਸਿਟੀਆਂ 'ਚੋਂ ਸੈਨੇਟ ਦੀਆਂ ਚੋਣਾਂ ਖਤਮ ਕਰਤੀਆਂ ਗਈਆਂ। ਦੂਸਰੇ ਪਾਸੇ ਸਾਡੀ ਨੌਜਵਾਨੀ ਉਦਾਂ ਹੀ ਐਸੇ ਰਾਹ ਚਲੇ ਗਈ ਹੈ ਕਿ ਕਿਤੇ ਸਾਢੇ ਨੌਂ ਲੱਖ ਤੋਂ ਵੱਧ ਨੌਜਵਾਨ ਉਚੇਰੀ ਸਿੱਖਿਆ ਲੈ ਰਹੇ ਸਨ ਸਨ ਸਤਾਰਾਂ ਅਠਾਰਾਂ ਦੇ ਵਿੱਚ, ਵੀਹ ਇੱਕੀ ਦੇ ਵਿੱਚ ਇਹ ਘਟ ਕੇ ਸੱਤ ਲੱਖ ਦੇ ਕਰੀਬ ਆ ਗਏ ਤੇ ਹੁਣ ਸਵਾ ਪੰਜ ਲੱਖ ਦੇ ਕਰੀਬ ਸਾਡਾ ਨੌਜਵਾਨ ਉਚੇਰੀ ਸਿੱਖਿਆ ਲੈ ਰਿਹਾ। ਉਹਦੇ ਚੋਂ ਵੀ ਸਾਢੇ ਤਿੰਨ ਲੱਖ ਤੋਂ ਵੱਧ ਪ੍ਰਾਈਵੇਟ ਸੰਸਥਾਨਾਂ ਦੇ ਵਿੱਚੋਂ ਇਹ ਉਚੇਰੀ ਸਿੱਖਿਆ ਲੈ ਰਹੇ ਨੇ। ਤਿੰਨ ਤੋਂ ਵੱਧ ਕੇ ਹੁਣ ਬਤਾਲੀ ਯੂਨੀਵਰਸਿਟੀਆਂ ਹੋ ਗਈਆਂ ਨੇ ਪੰਜਾਬ 'ਚ। ਹੱਦੋਂ ਵੱਧ ਮਹਿੰਗੀ ਹੋ ਗਈ ਹੈ ਸਿੱਖਿਆ, ਇਹਦੇ ਵੱਲ ਕਿਹਨੇ ਧਿਆਨ ਦੇਣਾ? ਪੰਜਾਬ ਨੂੰ ਆਪਣੀ ਅਣਖ ਦੀ ਖਾਤਰ, ਆਪਣੇ ਬੱਚਿਆਂ ਖਾਤਰ, ਉਹਨਾਂ ਦੇ ਉਜਲੇ ਭਵਿੱਖ ਲਈ ਤੇ ਸਾਡਾ ਆਪਣਾ ਆਤਮ ਸਨਮਾਨ ਬਚਾਉਣ ਲਈ ਸਾਨੂੰ ਆਪ ਨਿੱਤਰ ਕੇ ਇਸ ਉਚੇਰੀ ਸਿੱਖਿਆ ਵੱਲ ਧਿਆਨ ਦੇਣਾ ਪੈਣਾ।